Punjab Police ਦੀ ਹੁਣ ਚੁਣਿੰਦਾ ਲੋਕਾਂ ਉੱਤੇ ਪੈਣੀ ਨਜ਼ਰ ਹੋਵੇਗੀ। SHO ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ DGP ਦੇ ਵੱਲੋਂ ਵੱਡੀ ਜ਼ਿੰਮੇਵਾਰੀ ਲਗਾ ਦਿੱਤੀ ਗਈ ਹੈਗੀ। ਇਸੇ ਦੇ ਨਾਲ ਪਿੰਡ ਵਾਸੀਆਂ ਦਾ ਵੀ ਸਾਥ ਮਿਲ ਰਿਹਾ Punjab Police ਨੂੰ ਤੇ ਨਾਲ ਹੀ ਪੰਚਾਇਤ ਵੀ ਪੂਰਾ ਪੂਰਾ ਸਪੋਰਟ ਕਰ ਰਹੀ ਹੈ। ਤਾਂ ਹੁਣ ਜਿਹੜੇ ਲੋਕ ਨੇ ਜਿਹੜੇ ਬੇਲ ਤੇ ਆਏ ਹੋਏ ਨੇ, ਜ਼ਮਾਨਤ ਤੇ ਬਾਹਰ ਹੈਗੇ ਨੇ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਪੁਲਿਸ ਨੂੰ ਉਹਨਾਂ ਤੇ ਸ਼ੱਕ ਹੈ, ਨਸ਼ਿਆਂ ਦੇ ਨਾਲ ਉਹਨਾਂ ਦਾ ਲਿੰਕ ਹੈਗਾ, ਤਾਂ ਉਹਨਾਂ ਉੱਤੇ ਹੁਣ Punjab Police ਦੀ ਪੈਣੀ ਨਜ਼ਰ ਹੋਵੇਗੀ। ਤੇ ਇਸੇ ਦੇ ਨਾਲ ਜੋ ਹੈ DGP Punjab ਦੇ ਵੱਲੋਂ ਨਿਵੇਕਲੀ ਪਹਿਲ ਕੀਤੀ ਗਈ ਹੈਗੀ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਮੁਕਤ ਅਭਿਆਨ ਜਿਹੜਾ ਹੈਗਾ ਚਲਾਇਆ ਜਾ ਰਿਹਾ ਹੈਗਾ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈਗੀ ਆ, ਜਿਸ ਦੇ ਤਹਿਤ ਹੁਣ ਨਿਵੇਕਲੀ ਪਹਿਲ ਦੀ ਸ਼ੁਰੂਆਤ ਜਿਹੜੀ ਆ ਕੀਤੀ ਗਈ ਹੈਗੀ DGP Punjab ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਬਕਾਇਦਾ ਇੱਕ ਵੀਡੀਓ ਸੰਦੇਸ਼ ਵੀ ਜਾਰੀ ਕੀਤਾ ਗਿਆ ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈਗੀ ਕਿ ਜ਼ਮਾਨਤੀਆਂ ਜਿਹੜੇ ਹੈਗੇ ਨੇ ਉਹਨਾਂ ਉੱਤੇ ਸਖਤ ਨਜ਼ਰ ਹੋਵੇਗੀ, ਜ਼ਮਾਨਤੀਆਂ ਨੂੰ ਰੀਹੈਬ ਦੇ ਵੱਲ ਪਹਿਲ ਦਿੱਤੀ ਜਾਵੇਗੀ, ਓਟ ਸੈਂਟਰਾਂ ਦੇ ਵਿੱਚ ਭਰਤੀ ਹੋਣ ਦੇ ਲਈ ਉਹਨਾਂ ਨੂੰ ਜੋ ਹੈ ਉਤਸ਼ਾਹਿਤ ਕੀਤਾ ਜਾਵੇਗਾ, ਜਿਸ ਦੇ ਲਈ ਹੁਣ SHO ਦੀ ਡਿਊਟੀ ਜਿਹੜੀ ਬਕਾਇਦਾ ਲਗਾ ਦਿੱਤੀ ਗਈ ਹੈਗੀ। ਉਹ ਇੰਡੀਵਿਜੂਅਲੀ ਜਾ ਕੇ ਲੋਕਾਂ ਦੇ ਨਾਲ ਜਿਹੜੇ ਸੰਪਰਕ ਕਰਨਗੇ, ਜਿਹੜੇ ਇਹ ਬੇਲ ਤੇ ਬਾਹਰ ਆਏ ਨੇ ਜਾਂ ਫਿਰ ਜਿਨ੍ਹਾਂ ਉੱਤੇ ਸ਼ੱਕ ਹੈ ਜਾਂ ਫਿਰ ਜਿਸ ਆਧਾਰ ਉੱਤੇ ਪੰਚਾਇਤ ਜਾਂ ਫਿਰ ਪਿੰਡ ਵਾਸੀਆਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਵੇਗੀ, ਤਾਂ ਉਹਨਾਂ ਦਾ ਇਲਾਜ ਕੀਤਾ ਜਾਵੇਗਾ, ਹਰ ਤਰੀਕੇ ਦੇ ਨਾਲ ਉਹਨਾਂ ਨੂੰ ਮੈਡੀਕਲ ਸਹੂਲਤ ਜਿਹੜੀ ਹੈਗੀ ਦਿੱਤੀ ਜਾਵੇਗੀ। ਇਸੇ ਦੇ ਨਾਲ DGP Punjab ਦੇ ਵੱਲੋਂ ਜੋ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ, ਉਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਜੋ ਇਸ ਦੇ ਵਿੱਚ ਨਸ਼ਿਆਂ ਦੇ ਨਾਲ ਲਿੰਕ ਅਪ ਨੇ ਉਹਨਾਂ ਨੂੰ ਬੁਲਾਇਆ ਜਾਵੇਗਾ, ਉਹਨਾਂ ਤੋਂ ਜੋ ਹੈ ਸਾਈਨ ਵੀ ਕਰਵਾਇਆ ਜਾਵੇਗਾ ਕਿ ਕਿਸੇ ਵੀ ਤਰੀਕੇ ਦੇ ਨਾਲ ਉਹ ਨਸ਼ੇ ਦੇ ਨਾਲ ਸੰਪਰਕ ਦੇ ਵਿੱਚ ਨਹੀਂ ਹੋਣਗੇ, ਭਾਵੇਂ ਉਹ ਵੇਚਣ ਦਾ ਕੰਮ ਕਰਦੇ ਨੇ, ਭਾਵੇਂ ਉਹ ਖਰੀਦਣ ਦਾ ਕੰਮ ਕਰਦੇ ਨੇ, ਭਾਵੇਂ ਉਹ ਨਸ਼ਾ ਕਿਉਂ ਨਾ ਕਰਦੇ ਹੋਣ, ਤਾਂ ਉਹਨਾਂ ਤੋਂ ਸਾਈਨ ਵੀ ਬਕਾਇਦਾ ਕਰਾਇਆ ਜਾਵੇਗਾ ਤੇ ਹਰ ਤਰੀਕੇ ਦੀ ਮਦਦ ਉਹਨਾਂ ਦੀ ਕੀਤੀ ਜਾਵੇਗੀ ਤਾਂ ਜੋ ਉਹ ਨਸ਼ਾ ਛੱਡ ਸਕਣ। ਉਹਨਾਂ ਨੂੰ ਜੋ ਹੈ ਨਸ਼ਾ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਹੈਗਾ ਉਹ ਖਤਮ ਕਰਨ ਦੇ ਲਈ ਇਹ ਅਭਿਆਨ ਜਿਹੜਾ ਚਲਾਇਆ ਗਿਆ। ਉਹਨਾਂ ਨੂੰ ਸੈਂਟਰਾਂ ਦੇ ਵਿੱਚ ਭਰਤੀ ਕਰਵਾਇਆ ਜਾਵੇਗਾ, ਰੀਹੈਬ ਕਰਾਇਆ ਜਾਵੇਗਾ। ਰੀ ਐਡਿਕਸ਼ਨ ਜੋ ਹੈ ਉਸ ਦੀ ਗੱਲ ਕਰ ਲਈਏ ਤਾਂ ਲਗਾਤਾਰ ਹੀ ਪੰਜਾਬ ਦੇ ਵਿੱਚ ਅਜਿਹੇ ਕਈ ਦਿਨਾਂ ਤੋਂ ਮਾਮਲੇ ਜਿਹੜੇ ਹੈਗੇ ਚੁੱਕੇ ਜਾ ਰਹੇ ਨੇ। ਤਾਂ Save Punjab anti drug helpline number ਵੀ ਜਿਹੜਾ ਜਾਰੀ ਕੀਤਾ ਗਿਆ, WhatsApp chat board ਜੋ ਕਿ ਨੰਬਰ ਤੁਹਾਡੀ ਸਕਰੀਨ ਤੇ ਵੀ ਫਲੈਸ਼ ਹੋ ਰਿਹਾ 977 91 00200, ਤਾਂ ਇਹ ਨੰਬਰ ਹੈਗਾ ਆ ਜਿਸ ਉੱਤੇ ਤੁਸੀਂ ਕਾਲ ਕਰ ਸਕਦੇ ਹੈਗੇ ਹੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ, ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਵੇਗੀ, ਇਹ ਵੀ ਜਿਹੜਾ ਹੈਗਾ ਸੰਦੇਸ਼ ਦਿੱਤਾ ਗਿਆ ਹੈਗਾ ਪੰਜਾਬ ਪੁਲਿਸ ਦੇ ਵੱਲੋਂ। ਤਾਂ ਹੁਣ ਪੰਜਾਬ ਦੇ ਵਿੱਚ ਨਿਵੇਕਲੀ ਪਹਿਲ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਆ। ਪੰਜਾਬ ਦੇ ਵਿੱਚੋਂ ਹੁਣ ਲੱਗਦਾ ਹੈ ਕਿ ਨਸ਼ਿਆਂ ਦਾ ਖਾਤਮਾ ਜ਼ਰੂਰ ਹੋਵੇਗਾ। ਹਾਲਾਂਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈਗੀ ਚਲਾਈ ਗਈ ਸੀ, ਜੋ ਕਿ 31 ਮਈ ਨੂੰ ਉਸ ਦਾ ਜੋ ਹੈ ਜੋ ਡਿਊ ਡੇਟ ਸੀ ਉਹ ਖਤਮ ਹੋਈ ਹੈ, ਜਿਸ ਤੋਂ ਬਾਅਦ ਹੁਣ ਜਾ ਕੇ ਵੀ ਜੋ ਹੈ ਇਹ ਮੁਹਿੰਮ ਕਿਤੇ ਨਾ ਕਿਤੇ ਚੱਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਕੀਤਾ ਜਾ ਰਿਹਾ। ਤਾਂ DGP ਪੰਜਾਬ ਜਿਨ੍ਹਾਂ ਦੇ ਵੱਲੋਂ ਇਸ ਦਾ ਜ਼ਿਕਰ ਕੀਤਾ ਗਿਆ ਹੈ, ਕਿਸ ਤਰੀਕੇ ਦੇ ਨਾਲ ਹੁਣ SHO ਦੀ ਡਿਊਟੀ ਲਗਾਈ ਗਈ ਹੈ, ਕਿਸ ਤਰੀਕੇ ਦੇ ਨਾਲ ਪੰਚਾਇਤ ਜਾਂ ਫਿਰ ਪਿੰਡ ਵਾਸੀਆਂ ਦੀ ਗੱਲ ਕਰ ਲਈਏ ਉਹਨਾਂ ਦਾ ਸਹਿਯੋਗ ਪੰਜਾਬ ਪੁਲਿਸ ਨੂੰ ਮਿਲ ਰਿਹਾ ਹੈ ਤੇ ਕਿਸ ਤਰੀਕੇ ਦੇ ਨਾਲ ਜਿਹੜੇ ਸ਼ੱਕੀ ਨੇ ਜਾਂ ਬੇਲ ਤੇ ਬਾਹਰ ਆਏ ਹੋਏ ਨੇ ਉਹਨਾਂ ਦੀ ਮਦਦ ਕੀਤੀ ਜਾਵੇਗੀ, ਉਹਨਾਂ ਉੱਤੇ ਪੈਣੀ ਨਜ਼ਰ ਰੱਖੀ ਜਾਵੇਗੀ। ਕੀ ਕੁਝ ਜਾਣਕਾਰੀ DGP ਪੰਜਾਬ ਦੇ ਵੱਲੋਂ ਦਿੱਤੀ ਗਈ ਹੈ, ਇੱਕ ਵਾਰੀ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇੱਕ ਬੜਾ ਵੱਡਾ ਫੋਕਸ ਏਰੀਆ ਸਾਡਾ ਹੁਣ ਹੋਊਗਾ persons who have been released on bail, ਕਿਉਂਕਿ ਇਸ ਦੇ ਵਿੱਚ ਕਾਫੀ ਜਿਹੜੇ ਨੰਬਰਸ ਹੈਗੇ ਔਨ ਬੇਲ ਰਿਲੀਜ਼ ਵੀ ਹੋਏ ਹੈ। ਸੋ ਅਸੀਂ we have devised a system of monitoring their activities by taking the village elders and village panchayats into confidence. Our objective is to integrate these persons into the mainstream. ਸੋ ਉਸ ਦੇ ਵਿੱਚ ਜਿਹੜਾ ਹੈਗਾ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਜਾਊਗਾ ਕਿ ਤੁਸੀਂ ਓਟ ਸੈਂਟਰ ਦੇ ਵਿੱਚ ਜਿਹੜੇ ਇਹਨਾਂ ਦੇ ਵਿੱਚੋਂ ਡਰੱਗ ਯੂਜ਼ਰਸ ਹੈਗੇ, ਕਿਉਂਕਿ ਡਰੱਗ ਯੂਜ਼ਰਸ ਤੇ ਪੈਡਲਰਸ ਸਾਰੇ ਹੀ ਹੋਣਗੇ, ਸੋ that ਇਹ ਓਟ ਸੈਂਟਰਸ ਦੇ ਵਿੱਚ ਜਾਣ, ਜਿਸ ਨੂੰ ਡੀ ਐਡਿਕਸ਼ਨ ਦੀ ਲੋੜ ਹੈ ਉਹ ਡੀ ਐਡਿਕਸ਼ਨ ਸੈਂਟਰਾਂ 'ਚ ਉਹਨਾਂ ਨੂੰ ਐਡਮਿਟ ਕਰਾਇਆ ਜਾਏ, ਪੰਚਾਇਤਾਂ ਨੂੰ ਕੌਨਫੀਡੈਂਸ ਵਿੱਚ ਲਿਆ ਜਾਵੇ ਤੇ ਇਹਨਾਂ ਦੇ ਜਿਹੜੇ ਪਰਿਵਾਰ ਦੇ members, so it has been decided that every SHO will call these people. We'll have a system ਕਿ ਸੈਂਟਰਲਾਈਜ਼ਡ ਲੈਵਲ ਤੇ ਜਿਹੜੀ ਰਿਲੀਜ਼ਸ ਜਿਹੜੀ ਹੋ ਰਹੀ ਹੈ, ਜਿਹੜੇ ਲੋਕੀ ਬੇਲ ਤੇ ਬਾਹਰ ਆ ਰਹੇ ਹੈ, ਉਹ ਕੰਸਰਨਡ SHO ਉਹਨਾਂ ਨੂੰ ਆਪਣੇ ਪੁਲਿਸ ਸਟੇਸ਼ਨ ਬੁਲਾ ਕੇ ਇੱਕ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਨਗੇ। ਉਹਨਾਂ ਤੋਂ ਇੱਕ ਸੈਲਫ ਡਿਕਲੇਰੇਸ਼ਨ ਲਿਆ ਜਾਊਗਾ ਕਿ ਅਸੀਂ ਜਿਹੜਾ ਹੈਗਾ ਡਰੱਗਸ ਦਾ ਨਾ ਸੇਵਨ ਕਰਾਂਗੇ, ਨਾ ਡਰੱਗਸ ਪੈਡਲ ਕਰਾਂਗੇ, ਤੇ ਜਿੱਥੇ ਜਿਸ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਉਹਨਾਂ ਨੂੰ ਮੈਡੀਕਲ ਹੈਲਪ, ਤੇ ਜਿਹੜੇ ਰਿਪੀਟ ਆਫੈਂਡਰਸ ਹੈਗੇ, ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਜਾਂ ਟਿਪ ਲਾਈਨ ਤੇ ਸਾਡੇ ਕੋਲ ਇਨਫੋਰਮੇਸ਼ਨ ਹੋਊਗੀ, ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊਗਾ। So we want to segregate the repeat offenders with the drug users. ਜਿਹੜੇ ਡਰੱਗ ਯੂਜ਼ਰਸ ਹੈਗੇ ਉਹਨਾਂ ਨੂੰ ਡੀ ਐਡਿਕਸ਼ਨ ਤੇ
ਤਾਂ ਬਿਲਕੁਲ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਵੱਖ-ਵੱਖ ਮੁਹਿੰਮਾਂ ਵੀ ਚਲਾਈਆਂ ਗਈਆਂ। ਉੱਥੇ ਜੇਕਰ ਜ਼ਿਕਰ ਕਰ ਲਈਏ, ਬੀਤੇ ਦਿਨੀ ਖਬਰ ਆਈ ਸੀ ਕਿ ਜਿਹੜੇ ਜ਼ਮਾਨਤ ਤੇ ਬਾਹਰ ਆਏ ਹੋਏ ਨੇ ਤਾਂ GPS ਦੇ ਥਰੂ ਉਹਨਾਂ ਨੂੰ ਟਰੈਕ ਕੀਤਾ ਜਾਵੇਗਾ, ਯਾਨੀ 24 ਘੰਟੇ ਲਗਾਤਾਰ ਪੰਜਾਬ ਪੁਲਿਸ ਜੋ ਹੈ ਇਹਨਾਂ ਸਮਗਲਰ ਨੂੰ ਜਿਹੜੇ ਬਾਹਰ ਆਏ ਹੋਏ ਨੇ, ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦਾ ਲਿੰਕ ਹੁੰਦਾ ਹੈ, 24 ਘੰਟੇ ਲਗਾਤਾਰ ਹੀ ਪੰਜਾਬ ਪੁਲਿਸ ਉਹਨਾਂ ਨੂੰ ਟਰੈਕ ਕਰੇਗੀ। ਤੇ ਪੰਜਾਬ ਪੁਲਿਸ ਦਾ ਇਹ ਵੀ ਦਾਅਵਾ ਹੈ ਕਿ ਉਹਨਾਂ ਦੇ ਥਰੂ ਹੋਰ ਵੱਡੇ ਲਿੰਕ ਦਾ ਪਰਦਾਫਾਸ਼ ਹੋ ਸਕਦਾ ਹੈ। ਤਾਂ ਭਾਰਤ ਪਾਕਿਸਤਾਨ ਸਰਹੱਦ ਤੇ ਡਰੋਨ ਆਧਾਰਿਤ ਨਸ਼ੀਲੇ ਪਦਾਰਥਾਂ, ਹਥਿਆਰਾਂ ਧਮਾਕਾ ਖੇਜ਼ ਸਮੱਗਰੀ ਦੀ ਸਮਗਲਿੰਗ ਦੇ ਨਾਲ ਨਜਿੱਠਣ ਦੇ ਲਈ ਜੋ ਇਹ ਫੈਸਲਾ ਲਿਆ ਗਿਆ ਹੈਗਾ। ਟ੍ਰਾਇਲ ਕਰਨ ਤੋਂ ਬਾਅਦ ਪੰਜਾਬ ਸਰਕਾਰ ਨੇ ਇਸ ਪ੍ਰਣਾਲੀ ਨੂੰ ਸਥਾਪਿਤ ਕਰਨ ਸੰਬੰਧੀ ਆਰਡਰ ਵੀ ਜਿਹੜਾ ਦੇ ਦਿੱਤਾ ਹੈ। ਤਾਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਬੀਤੇ ਦਿਨੀ ਜਾਣਕਾਰੀ ਜਿਹੜੀ ਆ ਦਿੱਤੀ ਗਈ ਸੀ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਨੇ 8344 FIR ਦਰਜ ਕਰਕੇ 13,038 ਨਸ਼ਾ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ 1696 ਦੇ ਤਹਿਤ ਜਿਹੜੇ ਵੱਡੇ ਸਮਗਲਰ ਸ਼ਾਮਿਲ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਮੁਹਿੰਮ ਦੇ ਸਖਤੀ ਦੇ ਨਾਲ ਲਾਗੂ ਕੀਤੇ ਜਾਣ ਸਦਕਾ ਹੀ ਨਸ਼ਾ ਸਮਗਲਰਾਂ ਕੋਲੋਂ ਵੱਡੀ ਗਿਣਤੀ 'ਚ ਨਸ਼ੀਲੇ ਪਦਾਰਥ ਬਰਾਮਦ ਹੋਏ ਨੇ, ਜਿਨ੍ਹਾਂ ਦੇ ਵਿੱਚ 586 ਕਿਲੋਗ੍ਰਾਮ ਹੈਰੋਇਨ, 287 ਕਿਲੋਗ੍ਰਾਮ ਅਫੀਮ, 14 ਟਨ ਭੁੱਕੀ, 9 ਕਿਲੋਗ੍ਰਾਮ ਚਰਸ, 253 ਕਿਲੋਗ੍ਰਾਮ ਗਾਂਜਾ, 2.5 ਕਿਲੋਗ੍ਰਾਮ ਜੋ ਹੈ ਆਈਸ ਤੇ ਨਾਲ ਹੀ 1.6 ਕਿਲੋਗ੍ਰਾਮ ਕੋਕੀਨ, 25.70 ਲੱਖ ਨਸ਼ੀਲੀਆਂ ਗੋਲੀਆਂ, ਕੈਪਸੂਲ ਅਤੇ 10.76 ਕਰੋੜ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ। 144 ਨਸ਼ਾ ਸਮਗਲਰਾਂ ਦੀਆਂ 74.27 ਕਰੋੜ ਰੁਪਏ ਦੀਆਂ ਗੈਰ ਕਾਨੂੰਨੀ ਢੰਗ ਦੇ ਨਾਲ ਹਾਸਲ ਕੀਤੀਆਂ ਜਾਇਦਾਦਾਂ ਨੂੰ ਵੀ ਫ੍ਰੀਜ਼ ਕੀਤਾ ਗਿਆ ਹੈਗਾ ਤੇ ਵੱਖ-ਵੱਖ ਅਦਾਲਤ ਜਿਹੜੇ ਮਾਮਲੇ ਨੇ ਐਕਸ਼ਨ ਕੀਤੇ ਗਏ ਨੇ। ਤੇ ਹੁਣ DGP ਪੰਜਾਬ ਦੇ ਵੱਲੋਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈਗੀ। ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਪਿੰਡ ਵਾਸੀਆਂ ਦਾ ਵੀ ਸਹਿਯੋਗ ਮਿਲ ਰਿਹਾ, ਪੰਚਾਇਤ ਦਾ ਵੀ ਸਹਿਯੋਗ ਮਿਲ ਰਿਹਾ। ਇਸੇ ਤਰੀਕੇ ਦੇ ਨਾਲ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ, ਜਿਸ ਦੇ ਥਰੂ ਇੱਕ ਨੰਬਰ ਜਿਹੜਾ ਸ਼ੇਅਰ ਕੀਤਾ ਗਿਆ ਕਿ ਇਸ ਦੇ ਜ਼ਰੀਏ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰੋ, ਤੁਹਾਡੀ ਹਰ ਤਰੀਕੇ ਦੀ ਜਾਣਕਾਰੀ ਗੁਪਤ ਰੱਖੀ ਜਾਵੇਗੀ। ਤੁਸੀਂ ਸਾਡੇ ਤੱਕ ਜਾਣਕਾਰੀ ਪਹੁੰਚਾਓ ਨਸ਼ਿਆਂ ਨੂੰ ਲੈ ਕੇ, ਸਮਗਲਰਾਂ ਨੂੰ ਲੈ ਕੇ, ਤਾਂ ਅਸੀਂ ਜੋ ਹੈ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ ਤੇ ਜਲਦ ਹੀ ਪੰਜਾਬ 'ਚੋਂ ਨਸ਼ਿਆਂ ਦਾ ਖਾਤਮਾ ਵੀ ਹੋ ਜਾਵੇਗਾ। ਪੰਜਾਬ।